Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਦੇ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ IAF Agniveer ਵਾਯੂ ਆਨਲਾਈਨ ਫਾਰਮ 2025 ਦੇ ਲਈ। ਇਸ ਵਿੱਚ ਜੋ ਵੈਕੰਸੀ ਆਈ ਹੈ, ਇਹ ਆਈ ਆ ਦਾ ਇੰਡੀਅਨ ਏਅਰ ਫੋਰਸ ਦੀ, ਜਿਸ ਨੂੰ ਅਸੀਂ IAF ਕਹਿ ਦਿੰਦੇ ਹਾਂ। ਇਸ ਵਿੱਚ ਜੋ ਪੋਸਟ ਇਹ ਆਈ ਹੈ, 7 ਅਪ੍ਰੈਲ 2025 ਨੂੰ ਆਈ ਆ। ਟੋਟਲ ਇਸ ਵਿੱਚ ਵੈਕੰਸੀ ਹਜੇ ਤੱਕ ਮੈਂਸ਼ਨ ਨਹੀਂ ਕੀਤੀ ਆ ਕਿ ਟੋਟਲ ਕਿੰਨੀਆਂ ਵੈਕੰਸੀਆਂ ਆਊਟ ਹੋਈਆਂ ਨੇ। ਇਸ ਵਿੱਚ ਜੋ ਪੋਸਟ ਦੀ ਗੱਲ ਕਰ ਲਈਏ ਤਾਂ ਅਗਨੀਵੀਰ ਮਿਊਜ਼ੀਸ਼ੀਅਨ, ਯਾਨੀ ਕਿ ਮਿਊਜ਼ੀਸ਼ੀਅਨ ਦੀ ਇਸ ਵਿੱਚ ਵੈਕੰਸੀ ਰਿਲੀਜ਼ਡ ਹੋਈ ਆ। ਇਸ ਦੀ ਮਿਊਜ਼ੀਸ਼ੀਅਨ ਦੀ ਪੂਰੀ ਡਿਟੇਲਸ ਤੁਹਾਨੂੰ PDF ਜੋ ਨੋਟੀਫਿਕੇਸ਼ਨ ਉਸ ਵਿੱਚ ਮਿਲ ਜਾਣੀਆਂ ਨੇ। ਇਹ ਜੋ ਫਾਰਮ ਨੇ 21 ਅਪ੍ਰੈਲ ਤੋਂ ਲੈ ਕੇ 11 ਮਈ ਤੱਕ ਅਪਲਾਈ ਹੋਣੇ ਨੇ ਤੇ ਇਸ ਵਿੱਚ 100 ਰੁਪਏ ਫੀਸ ਰੱਖੀ ਗਈ ਆ, GST plus ਸਾਰੇ ਕੈਂਡੀਡੇਟਸ ਲਈ। ਏਜ 1 ਜਨਵਰੀ 2005 ਤੋਂ ਲੈ ਕੇ 1 ਜੁਲਾਈ 2008 ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ, ਉਹ ਐਲੀਜੀਬਲ ਨੇ ਤੇ ਜਿਹੜੇ ਕੈਂਡੀਡੇਟਸ ਸਟੇਜਿਸ ਨੂੰ ਪਾਰ ਕਰ ਜਾਂਦੇ ਨੇ, ਉਹਨਾਂ ਲਈ ਏਜ ਲਿਮਿਟ 21 ਸਾਲ ਕਰ ਦਿੱਤੀ ਜਾਊਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਡੇ ਕੋਲ ਜੋ ਹੈ 10ਵੀਂ ਪਾਸ ਹੋਣੀ ਜ਼ਰੂਰੀ ਆ, ਘੱਟੋ ਘੱਟ ਕਿਸ ਮਾਰਕਸ ਨਾਲ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਵੱਲੋਂ। ਸੋ ਜਿਹੜੇ ਵੀ 10ਵੀਂ ਪਾਸ ਕੈਂਡੀਡੇਟਸ ਨੇ, ਇਸ ਨੂੰ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਤੁਹਾਨੂੰ ਜੋ ਮਿਊਜ਼ੀਸ਼ੀਅਨ ਦੀ ਪੋਸਟ ਹੈ ਤਾਂ ਉਸ ਰਿਲੇਟਡ ਵੀ ਡਾਕੂਮੈਂਟਸ ਚਾਹੀਦੇ ਹੋਣਗੇ, ਜੋ ਕਿ ਤੁਹਾਨੂੰ ਨੋਟੀਫਿਕੇਸ਼ਨ ਵਿੱਚ ਕੰਪਲੀਟ ਡਿਟੇਲ ਮਿਲ ਜਾਊਗੀ। ਉਸ ਦੇ ਲਈ ਤੁਸੀਂ ਸਾਡੇ ਗਰੁੱਪ ਨੂੰ ਜ਼ਰੂਰ ਜੁਆਇਨ ਕਰੋ ਤਾਂ ਕਿ ਤੁਹਾਨੂੰ PDF ਮਿਲ ਸਕੇ। ਮੈਡੀਕਲ ਸਟੈਂਡਰਡ ਦੀ ਗੱਲ ਕਰੀਏ ਤਾਂ ਮੇਲ ਕੈਂਡੀਡੇਟਸ ਦੀ ਹਾਈਟ 162 ਅਤੇ ਫੀਮੇਲ 152 ਤੇ weight ਤੁਹਾਡੇ ਹਾਈਟ ਦੇ ਪ੍ਰਪੋਰਸ਼ਨ ਹੋਣਾ ਚਾਹੀਦਾ ਗਾ। ਘਰ ਬੈਠੇ ਇੱਦਾਂ ਹੀ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਜਿਹੜੇ ਵੀ 10ਵੀਂ ਪਾਸ ਕੈਂਡੀਡੇਟਸ ਨੇ, ਜਿਨ੍ਹਾਂ ਦੀ ਏਜ 2005 ਤੋਂ ਲੈ ਕੇ 2008 ਤੱਕ ਵਿੱਚ ਵਿੱਚ ਆ, ਉਹ ਇਸ ਪੋਸਟ ਨੂੰ ਅਪਲਾਈ ਕਰ ਸਕਣ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਤੇ ਇਸ ਦੀ ਵੈਬਸਾਈਟ ਜੋ ਅਸੀਂ ਮੈਂਸ਼ਨ ਕਰਤੀ ਆ, ਜਿਸ ਤੇ ਜਾ ਕੇ ਤੁਸੀਂ ਸਾਰੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਇੰਟਰਨੈਟ ਕੈਫੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ।